ਉਧਰਲੀ ਰੋਡ ਗੰਦ ਪਾਉਂਦੇ ਲੋਕਾਂ, ਤੂੰ ਇੱਧਰ ਆ ਵੜਿਆ। ਇਹ ਪੱਟ ਯਾਰ, ਇਹਦੀ ਮਸ਼ੀਨ ਹੈਗੀ ਆ, ਚੱਲ ਪੱਟ ਸਾਰੀ ਇਹਦੀ ਜਿੰਨੀ ਬਣਾਈ ਹੋਈ ਆ, ਲਾ ਮਸ਼ੀਨ ਤੇ ਚੱਲ ਪੱਟ ਇੱਕ ਵਾਰ ਹੁਣ ਚੱਲ ਸਾਰੀ ਚੱਕ ਦੇ ਇਹ। ਚੱਲ ਪਰੇ ਆ ਬੋਟੇ ਕਦੇ ਸਾਰੀ ਦੀ ਸਾਰੀ A to Z ਪੱਟ ਇਹਦਾ, ਫਿਰ ਇਹਦਾ ਅਕਲ ਟਿਕਾਣੇ ਆਉਣੀ ਹੈ। ਇਹ ਕੰਮ ਵਧੀਆ ਅੱਗੇ ਕਰ ਇਹਨੂੰ। ਤੈਨੂੰ ਉਦੋਂ ਸਮਝਾ ਕੇ ਗਿਆ ਮੈਂ, ਕਿੱਥੋਂ ਅੰਦਰ ਆ ਗਈ। ਤੈਨੂੰ ਉਦੋਂ ਸਮਝਾਇਆ ਸੀ ਵੀ ਤੂੰ ਹਟ ਜਾ, ਤੂੰ ਕੰਮ ਪੂਰਾ ਕਰ ਲੈ, ਸ਼ਰਮ ਨਹੀਂ ਆਉਂਦੀ ਤੁਹਾਨੂੰ? ਆ ਹੁਣ ਤੂੰ ਮੈਨੂੰ ਆਹ ਦੱਸ, ਕਿਉਂ ਤੁਸੀਂ ਏਦਾਂ ਦਾ ਗੰਦ ਖਾਣਾ ਕੰਮ ਕਰਦੇ ਹੋ? 30 mm ਐਸਟੀਮੇਟ 30 mm ਐਸਟੀਬੀਸੀ 30 mm 30 mm, ਤੇਰੇ 10 mm ਨਹੀਂ ਹੈਗੀ।
ਹੁਣ ਕਿਹਾ ਮੈਂ ਹੁਣ ਕਰਾ ਦਿੰਦਾ ਯਾਰ।
ਲਾ ਦੇ ਯਾਰ, ਇਹਦੀ ਸਾਰੀ ਪੱਟ ਦੇ ਜਿੰਨੀ ਲੱਗੀ ਹੋਈ ਹੈ ਇਹਦੀ, ਇਹਨੇ ਹਟਣਾ ਨਹੀਂ। ਮੈਂ ਇਹਨੂੰ ਸਮਝਾ ਕੇ ਗਿਆ ਉਦੋਂ ਵੀ ਤੂੰ ਬੰਦੇ ਦਾ ਪੁੱਤ ਬਣ ਜਾ, ਤੂੰ ਸਹੀ ਤਰੀਕੇ ਨਾਲ ਕੰਮ ਕਰ।
ਆ ਕਿੰਨੀ ਹੈ?
ਤੂੰ ਕਿਹਦੇ, ਮੈਨੂੰ ਆਹ ਦੱਸ, ਤੂੰ ਕਿਹੜੇ ਕਿਹਨਾਂ ਦੇ ਏਰੀਏ ਦੇ ਵਿੱਚ ਮਾੜਾ ਕੰਮ ਕਰਨ ਲੱਗਿਆ?
5 mm।
ਉਹ ਮਾੜਾ ਕੰਮ ਕਰੀ, ਉਹ ਪਰਲੇ ਪਾਸੇ ਜਾ ਕੇ ਜਿੱਥੇ ਗੰਦ ਖਾਣ ਵਾਲੇ ਲੀਡਰ ਬੈਠੇ ਆ, ਉੱਥੇ ਕਰੀ ਜਾ ਕੇ, ਤੇਰੇ ਕੋਲ ਰਿਸ਼ਵਤ ਲੈਣਗੇ, ਮਾੜਾ ਕੰਮ ਕਹਿਣਗੇ ਬਹੁਤ ਵਧੀਆ।
ਨਹੀਂ ਸਰ, ਮਾੜਾ ਕੰਮ ਨਹੀਂ।
ਆ ਤੂੰ ਦੱਸ ਦੇ, ਆ ਦੱਸ ਮੈਨੂੰ ਕਿੰਨੇ mm ਆ, ਕਿੰਨੇ ਦਿਨ ਚੱਲੂ?
3 mm,
ਚਾਰ ਕਣੀਆਂ ਪੈ ਗਈਆਂ, ਸੜਕ ਗਈ।
3 ਮਿਲੀਮੀਟਰ ਬਣੀ ਆ ਗਈ।
ਜਿੰਨਾ ਇਹਦਾ ਮਾੜਾ ਕੰਮ ਖੋਲ ਦੇ ਸਾਰਾ, ਕੋਈ ਨਹੀਂ ਦੇਖੀ ਜਾਊਗੀ, ਅਸੀਂ ਮਹੀਨਾ 2 ਮਹੀਨੇ ਦਿੱਕਤ ਕੱਟ ਲਾਂਗੇ, ਪਰ ਮਾੜਾ ਨਹੀਂ ਹੋਣ ਦੇਣਾ।
ਚੱਕ ਦੇ ਬਈ।
ਲਾ ਦੇ ਸਾਰੀਆਂ, ਪਾ ਦੇ ਝਰੀਟਾਂ। ਤੂੰ ਏਦਾਂ ਕਰ, ਇੱਕ ਮਿੰਟ ਪਰਮਿੰਦਰ, ਇੱਕ ਮਿੰਟ ਰੁਕ। ਦੁਬਾਰਾ ਉੱਤੇ ਟੈਗ ਕੋਟ ਲਾ ਕੇ ਇੱਕ ਲੇਅਰ ਹੋਰ ਪਾ ਪਾ। ਮਸ਼ੀਨ ਲੈ ਕੇ ਜਾਣਾ ਨਹੀਂ। ਇਹ ਕਹਿੰਦਾ ਮੈਂ ਉੱਤੇ ਇੱਕ ਦੇ ਲੇਅਰ ਹੋਰ ਪਾਉਣਾ। ਮੈਂ ਇਹਦੇ ਕੋਲ 30 mm ਦਾ ਐਸਟੀਮੇਟ ਆ, ਮੈਂ 30 ਪੂਰੀ ਲੈਣੀ ਆ ਇਹਦੇ ਕੋਲੋਂ।
30 mm ਦਾ ਮਤਲਬ ਹੁੰਦਾ 1 ਇੰਚ 5 ਮਿਲੀਮੀਟਰ।
ਉਧਰ ਵੀ ਐਂ ਕਰਨਾ ਨਹੀਂ, ਉਧਰ ਵੀ ਤੁਹਾਡੀ ਮਸ਼ੀਨ ਪਵਾ ਕੇ ਮੈਂ ਉਹ ਵੀ ਪੱਟ ਦੇਣੀ ਆ ਤੇਰੀ। ਮੈਂ 30 mm ਬੱਚੂ ਪੂਰਾ ਲੈਣਾ ਵੀ 30 ਪੂਰਾ, ਫੇਰ ਤੇਰੀ ਛੁੱਟੀ ਹੋਣੀ ਆ।
ਆਹ ਤਾਂ 5 mm ਆ।
ਪਰ ਕਰਾ ਦੇ ਪੂਰਾ, ਵੇਟ ਕਰਨਗੇ ਨਹੀਂ, ਮੈਂ ਸ਼ਾਮ ਨੂੰ ਪਟਾ ਦੇਣੀ ਆ। ਉਥੋਂ ਲੱਗ ਦੁਬਾਰਾ ਉੱਤੇ ਇਹਦਾ ਟੈਗ ਮਾਰ ਲੁੱਕ ਦਾ, ਦੁਬਾਰਾ ਲੇਅਰ ਪਾ, ਕਰਾ ਦੇ ਪ੍ਰੋਪਰ ਕਰਾ ਦੇ। ਵੇਟ ਕਰ ਬੇਟਾ, ਹਜੇ ਰੁਕ ਜਾ ਤੂੰ। ਹੈਂ।